ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਬਾਪੂ ਜੀ, ਇਹ ਲਓ ਪੈਸੇ ਤੇ ਸਬਜ਼ੀ ਲੈ ਆਇਓ। ਯਾਦ ਰੱਖਿਓ, ਕੁਝ ਭੁੱਲ ਨਾ ਜਾਇਓ। ਹਰੀ ਮਿਰਚ, ਧਨੀਆ ਜ਼ਰੂਰ ਲੈ ਕੇ ਆਇਓ। ਇਹਨਾਂ ਦੇ ਆਫਿਸ ਤੋਂ ਕੁਝ ਦੋਸਤ ਆਏ ਆ ਤੇ ਪਕੌੜੇ ਤੇ ਚਟਨੀ ਬਣਾਉਣੀ ਆ। ਯਾਦ ਰਹੂਗਾ ਜਾਂ ਫਿਰ ਪੇਪਰ ਤੇ ਲਿਖ ਦੇਵਾਂ? ਏਦਾਂ ਨਾ ਹੋਵੇ ਕਿਤੇ ਤੁਸੀਂ ਭੁੱਲ ਆਵੋ ਤੇ ਮੇਰੇ ਕੋਲੋਂ ਗੱਲਾਂ ਸੁਣੋ। ਸੁਖਜੀਤ ਨੇ ਆਪਣੇ ਸਹੁਰੇ ਗੁਰਦਿਆਲ ਨੂੰ ਕਹਿ ਦਿੱਤਾ। ਗੁਰਦਿਆਲ ਕਹਿਣ ਲੱਗਾ ਕਿ ਧੀਏ, ਦੁੱਧ ਨਹੀਂ ਲਿਆਉਣਾ, ਇੰਨੇ ਪੈਸਿਆਂ ਵਿੱਚ ਦੁੱਧ ਨਹੀਂ ਆਊਗਾ। ਦੁੱਧ ਲਿਆਉਂਗਾ ਤਾਂ ਖੀਰ ਹੀ ਬਣੂਗੀ, ਕਿਉਂਕਿ ਇੱਕ ਸਮੇਂ ਬਾਅਦ ਦੁੱਧ ਦੁਕਾਨ ਤੋਂ ਖਤਮ ਹੋ ਜਾਂਦਾ ਹੈ। ਦੇਖ ਲੈ, ਮੈਂ ਯਾਦ ਦਵਾ ਦਿੱਤਾ, ਨਹੀਂ ਤਾਂ ਕਹਿਣਾ ਸੀ ਕਿ ਬਾਪੂ ਨੇ ਯਾਦ ਨਹੀਂ ਕਰਾਇਆ, ਦੁੱਧ ਮੰਗਵਾ ਲੈਂਦੀ। ਸੁਖਜੀਤ ਕਹਿਣ ਲੱਗੀ, ਮੈਂ ਖੀਰ ਕਿਉਂ ਬਣਾਉਂਗੀ? ਅੱਜ ਏਦਾਂ ਦਾ ਕੀ ਹੈ ਜੋ ਮੈਂ ਖੀਰ ਬਣਾਵਾਂ? ਮਹਿੰਗਾਈ ਵਿੱਚ ਤਾਂ ਗੁਜ਼ਾਰਾ ਮਸਾਂ ਹੁੰਦਾ ਹੈ, ਤੁਹਾਨੂੰ ਖੀਰ ਦੀ ਪਈ ਹੈ। ਜਿੰਨਾ ਕਿਹਾ ਹੈ ਬਸ ਓਨਾ ਹੀ ਲੈ ਕੇ ਆਓ। ਇੰਨਾ ਕਹਿ ਕੇ ਸੁਖਜੀਤ ਚਲੀ ਗਈ। ਗੁਰਦਿਆਲ ਦੀ ਪੋਤੀ ਰੀਆ ਕਹਿਣ ਲੱਗੀ, ਦਾਦਾ ਜੀ, ਅੱਜ ਕੀ ਹੈ ਜੋ ਖੀਰ ਬਣਾਉਣਾ ਚਾਹੁੰਦੇ ਹੋ? ਗੁਰਦਿਆਲਾ ਕਹਿਣ ਲੱਗਾ ਕਿ ਰੀਆ, ਅੱਜ ਤੇਰੀ ਦਾਦੀ ਤੇ ਮੇਰੇ ਵਿਆਹ ਦਾ ਦਿਨ ਹੈ, ਯਾਨੀ ਕਿ ਸਾਲਗਿਰਹ ਹੈ। ਹਰ ਸਾਲ ਤੇਰੀ ਦਾਦੀ ਅੱਜ ਦੇ ਦਿਨ ਮੇਰੇ ਲਈ ਖੀਰ ਬਣਾਉਂਦੀ ਸੀ, ਮੈਂ ਉਹਦੇ ਲਈ ਮਿੱਠਾ ਲਿਆਉਂਦਾ ਹੁੰਦਾ ਸੀ। ਮੁਸਕਰਾਉਂਦੇ ਹੋਏ ਗੁਰਦਿਆਲ ਨੂੰ ਪੁਰਾਣੇ ਦਿਨ ਯਾਦ ਆਉਣ ਲੱਗੇ ਤੇ ਬਾਜ਼ਾਰ ਵੱਲ ਤੁਰ ਪਿਆ। ਸਾਰਾ ਸਮਾਨ ਲੈਣ ਤੋਂ ਬਾਅਦ ਗੁਰਦਿਆਲ ਦੇ ਕੋਲ ਬਸ ਵੀਹ ਰੁਪਏ ਬਚੇ। ਉਹਨੇ ਸਬਜ਼ੀ ਵਾਲੇ ਕੋਲੋਂ ਸਬਜ਼ੀ ਲੈ ਲਈ। ਕੁਝ ਧਨੀਆ ਤੇ ਹਰੀਆਂ ਮਿਰਚਾਂ ਵੀ ਇਹਦੇ ਵਿੱਚ ਪਾ ਦਿਓ, ਰੱਬ ਤੁਹਾਡਾ ਭਲਾ ਕਰੂਗਾ। ਬਹੁਤ ਕਹਿਣ ਤੇ ਸਬਜ਼ੀ ਵਾਲੇ ਨੇ ਗੁਰਦਿਆਲ ਨੂੰ ਹਨੀ ਹਰਾ ਧਨੀਆ ਤੇ ਮਿਰਚਾਂ ਪਾ ਦਿੱਤੀਆਂ। ਗੁਰਦਿਆਲ ਨੇ ਸੋਚਿਆ ਕਿ ਦੋ ਦਿਨ ਇਹਨਾਂ ਨਾਲ ਲੰਘ ਜਾਣਗੇ, ਤਾਂ ਕਿਉਂ ਨਾ ਆਪਣੀ ਘਰਵਾਲੀ ਮਨਜੀਤ ਲਈ ਕੁਝ ਮਿੱਠਾ ਲੈ ਜਾਵਾਂ, ਖੁਸ਼ ਹੋ ਜਾਊਗੀ। ਮਿੱਠੇ ਵਾਲੇ ਦੇ ਕੋਲ ਜਾ ਕੇ ਕਹਿਣ ਲੱਗਾ ਕਿ ਕਿੱਦਾਂ ਲਾਲਾ ਜੀ, ਬੱਚੇ ਤੁਹਾਡਾ ਧਿਆਨ ਰੱਖਦੇ ਆ ਕਿ ਨਾ? ਏਦਾਂ ਕਰੋ ਕਿ ਮਿੱਠੇ ਜਿਹੇ ਰਸਗੁੱਲੇ ਦੇ ਦਿਓ। ਲਾਲਾ ਮੁਸਕਰਾ ਕੇ ਕਹਿਣ ਲੱਗਾ, ਬਾਪੂ ਜੀ, ਲੱਗਦਾ ਹੈ ਅੱਜ ਤੁਹਾਡੀ ਸਾਲਗਿਰਹ ਹੈ, ਤਾਂ ਹੀ ਮਿੱਠਾ ਲੈਣ ਆਏ ਹੋ। ਤਾਂ ਸਾਲ ਵਿੱਚ ਇੱਕ ਵਾਰ ਹੀ ਮੇਰੀ ਦੁਕਾਨ ਤੇ ਆਉਂਦੇ ਹੋ। ਪਹਿਲਾਂ ਆਏ ਦਿਨ ਤੁਸੀਂ ਭਾਬੀ ਦੇ ਲਈ ਮਿੱਠਾ ਲੈ ਕੇ ਜਾਂਦੇ ਸੀ, ਕਿ ਡਾਕਟਰ ਨੇ ਮਿੱਠਾ ਖਾਣ ਤੋਂ ਮਨ੍ਹਾ ਕਰ ਦਿੱਤਾ? ਤਾਂ ਗੁਰਦਿਆਲ ਨੇ ਮੁਸਕਰਾ ਕੇ ਕਹਿਣ ਲੱਗਾ, ਨਹੀਂ ਨਹੀਂ ਭਾਈ, ਡਾਕਟਰ ਨੇ ਕੁਝ ਨਹੀਂ ਕਿਹਾ, ਬੁਢਾਪੇ ਵਿੱਚ ਕਿਉਂ ਫਾਲਤੂ ਖਰਚੇ ਕਰਨੇ ਆ? ਤੂੰ ਦੱਸ ਕਿੰਨੇ ਪੈਸੇ ਹੋਏ? ਲਾਲਾ ਕਹਿਣ ਲੱਗਾ, ਦੂਸਰਿਆਂ ਕੋਲੋਂ ਪੰਜਾਹ ਹੈ, ਚੱਲ ਤੂੰ ਤੀਹ ਕੁ ਰੁਪਏ ਦੇ ਦੇਈਂ। ਗੁਰਦਿਆਲ ਨੇ ਉਦਾਸੀ ਜਿਹੀਆਂ ਨਜ਼ਰਾਂ ਨਾਲ ਦੇਖਿਆ ਤਾਂ ਉਹਦੀ ਜੇਬ ਵਿੱਚ ਮਸਾਂ ਵੀਹ ਰੁਪਏ ਨਿਕਲੇ ਤੇ ਕਹਿਣ ਲੱਗਾ, ਕੀ ਦੱਸਾਂ ਤੈਨੂੰ, ਨੂੰਹ ਨੇ ਪੈਸੇ ਹੀ ਇੰਨੇ ਦਿੱਤੇ ਸੀ, ਪਰ ਜਦੋਂ ਮੈਂ ਸਬਜ਼ੀ ਲੈਣ ਗਿਆ ਤਾਂ ਆਪਣੀ ਪਸੰਦ ਦੀਆਂ ਸਬਜ਼ੀਆਂ ਲੈ ਆਇਆ। ਸਾਰੇ ਪੈਸੇ ਉੱਥੇ ਹੀ ਖਰਚ ਹੋ ਗਏ। ਹੁਣ ਇਹ ਲੈ, ਅਗਲੀ ਵਾਰ ਜਦੋਂ ਮਿਲੂੰਗਾ ਤਾਂ ਦਸ ਰੁਪਏ ਦੇ ਦਿਊਂਗਾ। ਲਾਲਾ ਕਹਿਣ ਲੱਗਾ, ਬਾਪੂ ਜੀ ਕਿਉਂ ਸ਼ਰਮਿੰਦਾ ਕਰਦੇ ਹੋ? ਤੁਹਾਡੇ ਸਾਰਿਆਂ ਦੇ ਪ੍ਰਤਾਪ ਨਾਲ ਹੀ ਅੱਜ ਤੱਕ ਟਿਕਿਆ। ਜਦ ਕਿਸੇ ਨੇ ਮਦਦ ਨਹੀਂ ਕੀਤੀ ਤਾਂ ਤੁਸੀਂ ਮੈਨੂੰ ਦਸ ਹਜ਼ਾਰ ਰੁਪਏ ਦਿੱਤੇ ਸੀ। ਉਹਦੇ ਨਾਲ ਮੈਂ ਇਹ ਦੁਕਾਨ ਖੋਲ੍ਹੀ ਸੀ, ਆਪਣੇ ਬੱਚਿਆਂ ਨੂੰ ਸਕੂਲ ਭੇਜਿਆ ਸੀ, ਯਾਦ ਹੈ? ਤੁਸੀਂ ਪੈਸੇ ਲਈ ਕਦੇ ਮੇਰੇ ਪਰਿਵਾਰ ਨੂੰ ਤੇ ਮੈਨੂੰ ਤੰਗ ਨਹੀਂ ਕੀਤਾ ਸੀ। ਜਦ ਮੇਰੇ ਕੋਲ ਹੁੰਦੇ ਸੀ ਤਾਂ ਮੈਂ ਦੇ ਦਿੰਦਾ ਹੁੰਦਾ ਸੀ। ਇਹ ਪੈਸੇ ਤੁਸੀਂ ਆਪਣੇ ਕੋਲ ਹੀ ਰੱਖੋ, ਮੇਰੇ ਵੱਲੋਂ ਭਾਬੀ ਨੂੰ ਮਿੱਠਾ ਖਵਾ ਦਿਓ। ਗੁਰਦਿਆਲ ਮੁਸਕਰਾ ਪਿਆ। ਉਹਨੇ ਉਹ ਪੈਸੇ ਆਪਣੀ ਹੱਥ ਵਿੱਚ ਰੱਖ ਲਏ ਤੇ ਘਰ ਨੂੰ ਆ ਗਿਆ। ਜਾਂਦੇ ਹੋਏ ਲਾਲਾ ਗੁਰਦਿਆਲ ਨੂੰ ਦੇਖ ਕੇ ਲਾਗੇ ਖੜ੍ਹੇ ਬੰਦਿਆਂ ਨੂੰ ਕਹਿਣ ਲੱਗਾ ਕਿ ਲੋਕ ਕਹਿੰਦੇ ਆ ਕਿ ਚੰਗੇ ਕੰਮ ਕਰੋ ਤਾਂ ਚੰਗਾ ਫਲ ਮਿਲਦਾ ਹੈ। ਇਹ ਵਿਚਾਰਾ ਗੁਰਦਿਆਲ ਕਦੇ ਕਿਸੇ ਨੂੰ ਦੁੱਖ ਨਹੀਂ ਦਿੰਦਾ ਸੀ। ਸਾਰੀ ਜ਼ਿੰਦਗੀ ਆਪਣੇ ਨੂੰਹ ਪੁੱਤ ਦੀ ਖੁਸ਼ੀ ਲਈ ਜਿੰਦਾ ਰਿਹਾ, ਪਰ ਅੱਜ ਜਦੋਂ ਨੂੰਹ ਪੁੱਤ ਦਾ ਫਰਜ਼ ਨਿਭਾਉਣ ਦਾ ਟਾਈਮ ਆਇਆ ਤਾਂ ਵਿਚਾਰੇ ਦੀ ਇਹ ਹਾਲਤ ਹੋ ਗਈ। ਉਹਦੀ ਜੇਬ ਵਿੱਚ ਤੀਹ ਰੁਪਏ ਵੀ ਨਹੀਂ ਸੀ। ਫਿਰ ਵੀ ਦੇਖ ਨੂੰਹ ਪੁੱਤਰ ਦੀ ਦੂਸਰਿਆਂ ਦੇ ਸਾਹਮਣੇ ਸ਼ਿਕਾਇਤ ਨਹੀਂ ਕਰਦਾ। ਇਹ ਹੁੰਦਾ ਹੈ ਇੱਕ ਆਦਰਸ਼ਵਾਦੀ ਇਨਸਾਨ। ਗੁਰਦਿਆਲ ਨੂੰ ਪਸੀਨੇ ਨਾਲ ਭੱਜਿਆ ਦੇਖ ਕੇ ਉਹਦੀ ਘਰਵਾਲੀ ਵਿਹੜੇ ਵਿੱਚ ਆਉਂਦੀ ਹੋਈ ਕਹਿੰਦੀ, ਕਿਉਂ ਇਸ ਉਮਰ ਵਿੱਚ ਇਹ ਸਭ ਕੰਮ ਕਰਦੇ ਹੋ? ਸਾਰੀ ਜ਼ਿੰਦਗੀ ਕਦੀ ਸਬਜ਼ੀ ਭਾਜੀ ਖਰੀਦਣ ਨਹੀਂ ਗਏ, ਤੁਹਾਡੇ ਬੁਢਾਪੇ ਵਿੱਚ ਇਹ ਸਭ ਕਰਨਾ ਚੰਗਾ ਨਹੀਂ ਲੱਗਦਾ। ਗੁਰਦਿਆਲ ਕਹਿਣ ਲੱਗਾ ਕਿ ਪਹਿਲਾਂ ਨੌਕਰੀ ਕਰਦਾ ਸੀ, ਸਭ ਕੁਝ ਹਜ਼ਮ ਹੋ ਜਾਂਦਾ ਸੀ। ਹੁਣ ਜੇ ਤੁਰੂ ਫਿਰੂੰਗਾ ਨਹੀਂ ਤਾਂ ਗੈਸ ਬਣ ਜਾਊਗੀ, ਫਿਰ ਮੇਰੇ ਪੇਟ ਵਿੱਚ ਦਰਦ ਹੋਊਗਾ, ਮੈਂ ਤੈਨੂੰ ਪਰੇਸ਼ਾਨ ਕਰੂੰਗਾ, ਤਾਂ ਤੂੰ ਉਹਦੇ ਲਈ ਤਿਆਰ ਹੈ? ਉਹਦੀ ਘਰਵਾਲੀ ਮਨਜੀਤ ਕਹਿੰਦੀ, ਪਹਿਲਾਂ ਦੀ ਗੱਲ ਹੋਰ ਸੀ, ਮੈਂ ਤੁਹਾਨੂੰ ਹਰ ਦਿਨ ਦੁੱਧ ਮੇਵੇ ਕੁਝ ਨਾ ਕੁਝ ਖਵਾਉਂਦੀ ਸੀ। ਹੁਣ ਤਾਂ ਗਿਣ ਕੇ ਰੋਟੀ ਮਿਲਦੀ ਆ, ਖਾਂਦੇ ਹੀ ਕਿੰਨਾ ਹੋ ਜੋ ਪਚਾਉਣ ਦੇ ਲਈ ਇੰਨਾ ਪਸੀਨਾ ਆ ਜਾਂਦਾ ਹੈ। ਗੁਰਦਿਆਲ ਕਹਿਣ ਲੱਗਾ, ਤੂੰ ਉਹ ਸਭ ਕੁਝ ਛੱਡ, ਦੇਖ ਮੈਂ ਤੇਰੇ ਲਈ ਕੀ ਲਿਆਇਆ। ਮੇਰੇ ਦੁੱਖ ਸੁੱਖ ਦੇ ਸਾਥੀ, ਤੈਨੂੰ ਸਾਡੇ ਵਿਆਹ ਦੀ ਬਹੁਤ ਬਹੁਤ ਮੁਬਾਰਕ ਹੋਵੇ। ਇਹ ਕਹਿ ਕੇ ਉਹਨੇ ਮਿੱਠਾ ਮਨਜੀਤ ਨੂੰ ਫੜਾਇਆ ਤੇ ਮੁਸਕਰਾ ਕੇ ਕਹਿਣ ਲੱਗਾ, ਹਰ ਕੋਈ ਭੁੱਲ ਜਾਂਦਾ ਹੈ ਪਰ ਤੁਸੀਂ ਨਹੀਂ ਭੁੱਲਦੇ। ਇਸ ਮਿੱਠੇ ਦੀਆਂ ਯਾਦਾਂ ਭੁੱਲ ਕੇ ਮੇਰੀ ਜ਼ਿੰਦਗੀ ਵਿੱਚ ਮਿੱਠਾ ਰੱਬ ਤੁਹਾਡੇ ਸਾਰੇ ਦੁੱਖ ਮੈਨੂੰ ਦੇ ਦੇਵੇ ਤੇ ਮੇਰੇ ਸੁੱਖ ਤੁਹਾਨੂੰ। ਗੁਰਦਿਆਲ ਕਹਿਣ ਲੱਗਾ, ਮਨਜੀਤ ਏਦਾਂ ਨਾ ਕਰ, ਇਹੀ ਰੱਬ ਅੱਗੇ ਅਰਦਾਸ ਕਰਿਆ ਕਰ ਜੋ ਮੈਂ ਤੇਰੇ ਲਈ ਕਰਦਾ ਹਾਂ। ਮੈਂ ਤਾਂ ਤੈਨੂੰ ਜ਼ਿੰਦਗੀ ਵਿੱਚ ਹਮੇਸ਼ਾ ਸੁੱਖ ਦੇਣਾ ਚਾਹੁੰਦਾ, ਪਰ ਕੀ ਕਰਾਂ, ਹੁਣ ਅਸਹਿ ਹੋ ਗਿਆ। ਜਿਹਦੇ ਲਈ ਕਦੀ ਆਪਣੀ ਜੇਬ ਨਹੀਂ ਦੇਖਦਾ ਸੀ, ਅੱਜ ਥੋੜ੍ਹੇ ਜਿਹੇ ਸੁੱਖ ਦੇ ਲਈ ਉਹਨਾਂ ਕੋਲੋਂ ਮੰਗਣਾ ਪੈਂਦਾ ਹੈ। ਛੱਡ ਇਹਨਾਂ ਗੱਲਾਂ ਨੂੰ, ਤੂੰ ਆਪਣਾ ਮੂੰਹ ਮਿੱਠਾ ਕਰ ਇਹਨਾਂ ਨੂੰ ਖਾ ਕੇ। ਜਦ ਤੂੰ ਕਹਿੰਦੀ ਆ ਕਿ ਮਿੱਠੀ ਜਿਹੀ ਖੁਸ਼ਬੂ ਤੇਰੇ ਵੱਲੋਂ ਆਉਂਦੀ ਹੈ, ਤੂੰ ਬਿਲਕੁਲ ਉੱਦਾਂ ਦੀ ਲੱਗਦੀ ਆ ਜਿੱਦਾਂ ਪੰਜਾਹ ਸਾਲ ਪਹਿਲਾਂ ਲੱਗਦੀ ਸੀ। ਇੰਨਾ ਕਹਿ ਕੇ ਉਹਨੇ ਮਨਜੀਤ ਦੇ ਮੂੰਹ ਵਿੱਚ ਮਿੱਠਾ ਪਾਇਆ। ਦੋਨੇ ਹੱਸਣ ਲੱਗ ਪਏ। ਉੱਧਰੋਂ ਸੁਖਜੀਤ ਆਈ ਤੇ ਕਹਿਣ ਲੱਗੀ, ਬਾਪੂ ਜੀ ਧਨੀਆ ਮਿਰਚਾਂ ਲੈ ਕੇ ਆਏ ਹੋ?
ਤਾਂ ਇਹ ਕੀ ਲੈ ਆਏ ਹੋ? ਕਿੱਥੇ ਲਾਏ ਇਹ ਪੈਸੇ ਜੋ ਮੈਂ ਦਿੱਤੇ ਸੀ? ਅੱਛਾ, ਤਾਂ ਉਹ ਪੈਸਿਆਂ ਦਾ ਤੁਸੀਂ ਮਾਂ ਲਈ ਮਿੱਠਾ ਲੈ ਆਂਦਾ। ਸ਼ਰਮ ਨਹੀਂ ਆਈ ਤੁਹਾਨੂੰ ਇਸ ਉਮਰ ਵਿੱਚ ਵੀ ਚੋਰੀ ਕਰਦੇ ਹੋਏ? ਇਸ ਲਈ ਤੁਸੀਂ ਦੁੱਧ ਲਿਆਉਣ ਲਈ ਕਹਿ ਰਹੇ ਸੀ ਤਾਂ ਕਿ ਪੈਸੇ ਬਚਾ ਕੇ ਕੁਝ ਹੋਰ ਖਰੀਦ ਸਕੋ। ਛੋਟੇ ਬੱਚੇ ਦੇਖਣਗੇ ਤਾਂ ਕੀ ਸਿੱਖਣਗੇ, ਕਦੀ ਸੋਚਿਆ ਹੈ? ਮਨਜੀਤ ਕਹਿਣ ਲੱਗੀ, ਧੀਏ ਮੇਰੀ ਗੱਲ ਸੁਣ, ਇਹਨੂੰ ਕੁਝ ਨਾ ਕਹਿ। ਉੱਧਰੋਂ ਮਨਜੀਤ ਦਾ ਮੁੰਡਾ ਹਰਦੇਵ ਆਇਆ, ਕਹਿਣ ਲੱਗਾ, ਘਰ ਵਿੱਚ ਪੈਰ ਰੱਖਣ ਨੂੰ ਜੀਅ ਨਹੀਂ ਕਰਦਾ, ਜਦ ਵੀ ਘਰੇ ਆਓ ਤਾਂ ਕਲੇਸ਼ ਹੀ ਕਰਦੇ ਰਹਿੰਦੇ ਹੋ। ਤੁਸੀਂ ਦੋਵੇਂ ਕਿਉਂ ਰੌਲਾ ਪਾ ਰਹੇ ਹੋ? ਸੁਖਜੀਤ ਨੇ ਸਾਰੀ ਗੱਲ ਦੱਸੀ ਤਾਂ ਹਰਦੇਵ ਕਹਿਣ ਲੱਗਾ, ਬਾਪੂ ਜੀ ਤੁਹਾਡੀ ਕਮਾਈ ਹੁਣ ਬੰਦ ਹੋ ਗਈ ਆ, ਹੁਣ ਪੁਰਾਣੇ ਸ਼ੌਂਕ ਭੁੱਲ ਜਾਓ, ਗਿਣ ਕੇ ਦੋ ਰੋਟੀਆਂ ਮਿਲਦੀਆਂ, ਚੁੱਪਚਾਪ ਖਾ ਲਓ ਤੇ ਸ਼ਾਂਤੀ ਨਾਲ ਰਹੋ। ਏਦਾਂ ਹੀ ਰੀਆ ਕੁਝ ਫੁੱਲ ਤੇ ਘਾਹ ਨੂੰ ਜੋੜ ਕੇ ਗੁਲਦਸਤਾ ਬਣਾ ਕੇ ਲੈ ਆਈ। ਕਹਿਣ ਲੱਗੀ, ਦਾਦੀ ਮਾਂ ਹੈਪੀ ਐਨੀਵਰਸਰੀ, ਅੱਜ ਤਾਂ ਘਰ ਵਿੱਚ ਪਾਰਟੀ ਹੋਣੀ ਚਾਹੀਦੀ। ਨੂੰਹ ਪੁੱਤ ਦੋਵੇਂ ਆਪਣੀ ਧੀ ਨੂੰ ਹੈਰਾਨੀ ਨਾਲ ਦੇਖਣ ਲੱਗੇ ਤੇ ਥੋੜ੍ਹਾ ਸ਼ਰਮਿੰਦਾ ਜਿਹਾ ਹੋਏ, ਪਰ ਏਦਾਂ ਦੇ ਲੋਕਾਂ ਨੂੰ ਸ਼ਰਮ ਕਿੱਥੇ ਆਉਂਦੀ ਹੈ। ਮਨਜੀਤ ਨੇ ਪੋਤੀ ਨੂੰ ਅਸ਼ੀਰਵਾਦ ਦਿੱਤਾ। ਗੁਰਦਿਆਲ ਨੇ ਪੋਤੀ ਨੂੰ ਕਿਹਾ ਕਿ ਪੁੱਤ, ਜ਼ਿੰਦਗੀ ਵਿੱਚ ਤਰੱਕੀ ਕਰ, ਬਸ ਯਾਦ ਰੱਖੀਂ ਕਿ ਆਪਣੇ ਮਾਂ ਪਿਓ ਦਾ ਕਦੀ ਅਪਮਾਨ ਨਹੀਂ ਕਰਨਾ, ਨਹੀਂ ਤਾਂ ਜ਼ਿੰਦਗੀ ਭਰ ਜੋ ਵੀ ਤੂੰ ਚੰਗੇ ਕੰਮ ਕਰੇਂਗੀ ਉਹ ਸਾਰੇ ਮਿੱਟੀ ਵਿੱਚ ਮਿਲ ਜਾਣਗੇ। ਇੰਨਾ ਕਹਿ ਕੇ ਉਦਾਸ ਅੱਖਾਂ ਨਾਲ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਮਨਜੀਤ ਆਪਣੇ ਹੰਝੂਆਂ ਨੂੰ ਪੂੰਝਦੇ ਹੋਏ ਪੁੱਤ ਨੂੰ ਕਹਿਣ ਲੱਗੀ ਕਿ ਪੁੱਤ, ਉਹਨੇ ਤੇਰੇ ਵੀਹ ਰੁਪਏ ਖਰਚ ਨਹੀਂ ਕੀਤੇ, ਮੇਰੇ ਖੁਸ਼ੀ ਲਈ ਖਰਚ ਕੀਤੇ ਆ। ਹਰ ਸਾਲ ਵਿੱਚ ਅੱਜ ਦੇ ਦਿਨ ਉਹਨੂੰ ਖੀਰ ਬਣਾ ਕੇ ਖਵਾਉਂਦੀ ਸੀ, ਪਰ ਉਹ ਵੀ ਮੈਂ ਨੇ ਬਣਾਉਣੀ ਬੰਦ ਕਰ ਦਿੱਤੀ ਹੈ। ਜੋ ਬੰਦਾ ਬੱਚਿਆਂ ਦੇ ਲਈ ਆਪਣੀ ਥਾਲੀ ਖਾਲੀ ਕਰ ਦਿੰਦਾ ਹੈ, ਅੱਜ ਉਹ ਸਾਡੀਆਂ ਰੋਟੀਆਂ ਗਿਣਦੇ ਆ। ਪਤਾ ਨਹੀਂ ਰੱਬ ਹੋਰ ਕੀ ਕੀ ਦਿਖਾਊਗਾ। ਇਹ ਸਭ ਕੁਝ ਦੇਖਣ ਤੋਂ ਪਹਿਲਾਂ ਹੀ ਸਾਨੂੰ ਚੁੱਕ ਕਿਉਂ ਨਹੀਂ ਲੈਂਦਾ। ਪਿਛਲੇ ਚਾਰ ਸਾਲਾਂ ਤੋਂ ਅੱਜ ਦੇ ਦਿਨ ਜੋ ਤੋਹਫ਼ਾ ਤੁਹਾਡੇ ਕੋਲੋਂ ਮਿਲਦਾ ਹੈ, ਉਹਨੂੰ ਮੈਂ ਕਦੀ ਨਹੀਂ ਭੁੱਲੂੰਗੀ। ਇਹ ਕਹਿੰਦੇ ਹੋਏ ਮਨਜੀਤ ਆਪਣੇ ਕਮਰੇ ਵਿੱਚ ਚਲੇ ਗਏ। ਰਾਤ ਨੂੰ ਰੀਆ ਹਰਦੇਵ ਤੇ ਸੁਖਜੀਤ ਦੇ ਕੋਲ ਆਈ ਤੇ ਕਹਿਣ ਲੱਗੀ, ਮੰਮੀ ਪਾਪਾ, ਜਦੋਂ ਤੁਸੀਂ ਬੁੱਢੇ ਹੋ ਜਾਓਗੇ ਤਾਂ ਕੀ ਮੇਰੇ ਬਿਨਾਂ ਆਪਣੀ ਐਨੀਵਰਸਰੀ ਸੈਲੀਬ੍ਰੇਟ ਕਰੋਗੇ? ਹਰਦੇਵ ਮੁਸਕਰਾ ਕੇ ਕਹਿਣ ਲੱਗਾ, ਨਹੀਂ ਪੁੱਤ, ਇੱਦਾਂ ਕਿਉਂ ਕਹਿ ਰਹੀ ਆ? ਰੀਆ ਕਹਿਣ ਲੱਗੀ, ਕਿਉਂਕਿ ਮੈਂ ਤੁਹਾਡੇ ਨਾਲ ਐਨੀਵਰਸਰੀ ਸੈਲੀਬ੍ਰੇਟ ਨਹੀਂ ਕਰੂੰਗੀ, ਤੁਹਾਨੂੰ ਰੋਟੀਆਂ ਵੀ ਗਿਣ ਕੇ ਹੀ ਖਾਣ ਨੂੰ ਦੇਵਾਂਗੀ, ਜਿੱਦਾਂ ਮੰਮੀ ਦਾਦੇ ਤੇ ਦਾਦੀ ਨੂੰ ਦਿੰਦੀ ਆ। ਸੁਖਜੀਤ ਰੀਆ ਦੇ ਕੰਨ ਫੜਦੇ ਹੋਏ ਕਹਿਣ ਲੱਗੀ, ਵੱਡੀ ਦਾਦੀ ਦੀ ਚਮਚੀ ਬਣਦੀ ਹੈ, ਚੱਲ ਕਮਰੇ ਵਿੱਚ, ਫਿਰ ਤੈਨੂੰ ਦੱਸਦੀ ਆਂ, ਅੱਜ ਤੋਂ ਤੇਰੀ ਆਈਸਕ੍ਰੀਮ, ਚਾਕਲੇਟ।
ਸਭ ਕੁਝ ਬੰਦ ਹੈ। ਦੁਬਾਰਾ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ ਕਮਰੇ ਵਿੱਚ ਬੰਦ ਕਰ ਦਿਊਂਗੀ। ਵਾਪਸ ਆ ਕੇ ਸੁਖਜੀਤ ਹਰਦੇਵ ਨੂੰ ਕਹਿਣ ਲੱਗੀ, ਸੁਣਦੇ ਆਂ ਕੁੜੀ ਦੀਆਂ ਗੱਲਾਂ, ਇਹ ਸਭ ਤੇਰੇ ਮਾਂ-ਪਿਓ ਨੇ ਸਿਖਾਇਆ ਹੋਇਆ। ਰਾਤ ਨੂੰ ਰੋਟੀ ਖਾਣ ਵੇਲੇ ਹਰਦੇਵ ਦੀ ਥਾਲੀ ਵਿੱਚ ਦੋ ਤਿੰਨ ਸਬਜ਼ੀਆਂ, ਦਾਲ ਤੇ ਸਲਾਦ ਸਭ ਕੁਝ ਹੁੰਦਾ ਸੀ ਤੇ ਗੁਰਦਿਆਲ ਦੀ ਥਾਲੀ ਵਿੱਚ ਇੱਕ ਸਬਜ਼ੀ ਤੇ ਥੋੜ੍ਹੀ ਜਿਹੀ ਦਾਲ। ਵਿਚਾਰੇ ਦੋਨੋਂ ਚੁੱਪਚਾਪ ਖਾ ਲੈਂਦੇ ਸੀ ਤੇ ਉੱਠ ਜਾਂਦੇ ਸੀ। ਸਾਰਿਆਂ ਦੇ ਰੋਟੀ ਖਾਣ ਤੋਂ ਬਾਅਦ ਗੁਰਦਿਆਲ ਆਪਣੇ ਮੁੰਡੇ ਨੂੰ ਕਹਿਣ ਲੱਗਾ ਕਿ ਹਰਦੇਵ, ਜੋ ਮੈਂ ਤੈਨੂੰ ਆਪਣੀ ਪਾਸਬੁੱਕ ਦਿੱਤੀ ਸੀ, ਬੈਂਕ ਦੇ ਕਾਗਜ਼, ਉਹ ਮੈਨੂੰ ਦੇ ਦੇਈਂ। ਹਰਦੇਵ ਨੇ ਹੈਰਾਨੀ ਜਿਹੀ ਨਾਲ ਦੇਖਿਆ ਤੇ ਕਹਿਣ ਲੱਗਾ, ਪੁੱਤ, ਹੁਣ ਮੇਰੇ ਤੋਂ ਇਹ ਸਹਿ ਨਹੀਂ ਹੋਇਆ। ਆਪਣੇ ਕਾਗਜ਼ਾਂ ਦਾ ਕੰਮ ਵੀ ਨਹੀਂ ਕਰ ਸਕਦਾ। ਤੈਨੂੰ ਵੀ ਬਹੁਤ ਜ਼ਿੰਮੇਵਾਰੀ ਆ, ਘਰ, ਘਰਵਾਲੀ ਤੇ ਬੱਚੇ, ਕੀ ਕੀ ਸੰਭਾਲੇਂਗਾ? ਮੇਰੇ ਕਾਗਜ਼ ਮੈਨੂੰ ਦੇ ਦੇ। ਹਰਦੇਵ ਹੈਰਾਨ ਹੋ ਕੇ ਚੁੱਪਚਾਪ ਅਲਮਾਰੀ ਦੇ ਕੋਲ ਗਿਆ, ਪਾਸਬੁੱਕ ਤੇ ਬਾਕੀ ਦੇ ਕਾਗਜ਼ ਕੱਢ ਲਿਆਇਆ। ਉਹਦੇ ਹੱਥ ਵਿੱਚ ਦੇ ਕੇ ਕਹਿਣ ਲੱਗਾ, ਇਹ ਤੁਸੀਂ ਸਹੀ ਨਹੀਂ ਕਰ ਰਹੇ, ਮੈਂ ਤਾਂ ਸਭ ਸੰਭਾਲ ਹੀ ਰਿਹਾ ਸੀ। ਤਾਂ ਗੁਰਦਿਆਲ ਕਹਿਣ ਲੱਗਾ, ਹਾਂ, ਪਿਛਲੇ ਚਾਰ ਸਾਲਾਂ ਤੋਂ ਤੂੰ ਕਿੱਦਾਂ ਸੰਭਾਲਦਾ ਇਹ ਮੈਂ ਦੇਖ ਹੀ ਰਿਹਾ ਤੇ ਮਹਿਸੂਸ ਵੀ ਕਰਦਾ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਅਗਲੇ ਦਿਨ ਗੁਰਦਿਆਲ ਨਹਾ ਧੋ ਕੇ ਇੱਕ ਥੈਲੀ ਵਿੱਚ ਆਪਣੇ ਸਾਰੇ ਕਾਗਜ਼ ਲੈ ਕੇ ਘਰੋਂ ਜਾ ਰਿਹਾ ਸੀ। ਹਰਦੇਵ ਕਹਿਣ ਲੱਗਾ, ਬਾਪੂ ਜੀ, ਕਿੱਥੇ ਚੱਲੇ ਹੋ? ਉਹ ਕਹਿਣ ਲੱਗਾ ਕਿ ਬੈਂਕ ਵੱਲ ਚੱਲਿਆ, ਕੁਝ ਪੈਸਿਆਂ ਦੀ ਲੋੜ ਸੀ। ਹਰਦੇਵ ਕਹਿਣ ਲੱਗਾ, ਤੁਹਾਨੂੰ ਕੀ ਹੋ ਗਿਆ? ਕੱਲ੍ਹ ਤੁਸੀਂ ਆਪਣੀ ਪਾਸਬੁੱਕ ਤੇ ਕਾਗਜ਼ ਲੈ ਲਏ ਤੇ ਅੱਜ ਅਚਾਨਕ ਤੁਹਾਨੂੰ ਪੈਸਿਆਂ ਦੀ ਲੋੜ ਪੈ ਗਈ। ਬੁਢਾਪੇ ਵਿੱਚ ਕਿਤੇ ਕੋਈ ਨਵਾਂ ਸ਼ੌਂਕ ਤਾਂ ਨਹੀਂ ਪਾ ਲਿਆ? ਇੰਨੀ ਵੀ ਕੀ ਲੋੜ ਸੀ, ਮੇਰੇ ਕੋਲੋਂ ਮੰਗ ਲੈਂਦੇ। ਗੁਰਦਿਆਲ ਕਹਿਣ ਲੱਗਾ, ਪੁੱਤ, ਮੈਂ ਕੋਈ ਭਿਖਾਰੀ ਨਹੀਂ ਆ ਜੋ ਤੇਰੇ ਤੋਂ ਪੈਸੇ ਮੰਗਦਾ। ਯਾਦ ਆ ਤੈਨੂੰ, ਤੇਰੀ ਨੌਕਰੀ ਤੋਂ ਪਹਿਲਾਂ ਤੇਰੇ ਮੰਗਣ ਤੋਂ ਪਹਿਲਾਂ ਹੀ ਤੇਰੇ ਹੱਥ ਵਿੱਚ ਪੈਸੇ ਰੱਖ ਦਿੰਦਾ ਸੀ। ਤੂੰ ਖਾਣ ਲਈ ਮੰਗਦਾ ਸੀ ਤਾਂ ਤੇਰੀ ਮਾਂ ਆਪਣੀ ਥਾਲੀ ਵਿੱਚੋਂ ਦੋ ਰੋਟੀਆਂ ਤੇਰੀ ਥਾਲੀ ਵਿੱਚ ਦੇ ਦਿੰਦੀ ਸੀ। ਅੱਜ ਤੂੰ ਮੈਨੂੰ ਮੰਗਣ ਦੇ ਲਈ ਕਹਿ ਰਿਹਾ? ਮੈਨੂੰ ਪੈਨਸ਼ਨ ਭਾਵੇਂ ਹੀ ਨਾ ਮਿਲਦੀ ਹੋਵੇ, ਪਰ ਰਿਟਾਇਰਮੈਂਟ ਤੋਂ ਬਾਅਦ ਜੋ ਵੀ ਪੈਸੇ ਮਿਲੇ ਆ ਉਹ ਸਾਰੇ ਮੇਰੇ ਆ। ਸ਼ਾਮ ਨੂੰ ਜਦੋਂ ਦਫ਼ਤਰ ਤੋਂ ਵਾਪਸ ਆਵੇਂਗਾ ਤਾਂ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ। ਭੁੱਲ ਨਾ ਜਾਈਂ। ਇੰਨਾ ਕਹਿ ਕੇ ਗੁਰਦਿਆਲ ਬੜੇ ਆਤਮ ਵਿਸ਼ਵਾਸ ਦੇ ਨਾਲ ਘਰੋਂ ਬਾਹਰ ਚਲਾ ਗਿਆ। ਗੁਰਦਿਆਲ ਸ਼ਾਮ ਤੱਕ ਘਰ ਨਹੀਂ ਆਇਆ ਸੀ। ਮਨਜੀਤ ਨੂੰ ਉਹਦੀ ਫਿਕਰ ਹੁੰਦੀ ਸੀ। ਸਾਢੇ ਚਾਰ ਵਜੇ ਗੁਰਦਿਆਲ ਘਰੇ ਆਇਆ ਤਾਂ ਇੱਕ ਸੋਹਣਾ ਸੂਟ ਤੇ ਦੁੱਧ ਦੀ ਥੈਲੀ ਦਿੰਦੇ ਹੋਏ ਕਹਿਣ ਲੱਗਾ, ਮਨਜੀਤ, ਕੱਲ੍ਹ ਮੈਂ ਤੈਨੂੰ ਕੁਝ ਨਹੀਂ ਦੇ ਸਕਿਆ, ਇਹ ਲੈ ਤੇਰਾ ਸੂਟ, ਉਹ ਪੁਰਾਣਾ ਹੋ ਗਿਆ। ਇਹ ਦੁੱਧ, ਮੇਰੇ ਲਈ ਖੀਰ ਬਣਾ ਲੈ ਜੋ ਤੂੰ ਕੱਲ੍ਹ ਨਹੀਂ ਬਣਾਈ ਸੀ। ਅੱਜ ਤੈਨੂੰ ਕਿਸੇ ਦੀਆਂ ਚਾਰ ਗੱਲਾਂ ਸੁਣਨ ਦੀ ਲੋੜ। ਮਨਜੀਤ ਕਹਿਣ ਲੱਗੀ ਕਿ ਬੱਚਿਆਂ ਕੋਲੋਂ ਗਲਤੀ ਹੋ ਜਾਂਦੀ ਹੈ, ਉਹਨੂੰ ਮਾਫ਼ ਕਰ ਦਿਓ, ਕਿਉਂ ਗੱਲ ਵਧਾ ਰਹੇ ਹੋ?
ਗੁਰਦਿਆਲ ਫਿਰ ਕਹਿਣ ਲੱਗਾ, ਗੱਲ ਤਾਂ ਹੁਣ ਹੱਦ ਤੋਂ ਜ਼ਿਆਦਾ ਵੱਧ ਗਈ ਆ। ਹੁਣ ਮੈਨੂੰ ਉਹਦਾ ਤਾਂ ਪਤਾ ਲੱਗ ਗਿਆ ਹੈ। ਮਨਜੀਤ ਹੈਰਾਨੀ ਨਾਲ ਉਹਨੂੰ ਦੇਖਦੀ ਸੀ ਤੇ ਕਹਿੰਦੀ, ਤੁਸੀਂ ਕੀ ਕਰਨਾ ਹੈ? ਗੁਰਦਿਆਲ ਮੁਸਕਰਾ ਕੇ ਕਹਿਣ ਲੱਗਾ, ਇੰਤਜ਼ਾਰ ਕਰ, ਸ਼ਾਮ ਤੱਕ ਜਦੋਂ ਮੁੰਡਾ ਘਰ ਆਊਗਾ ਤਾਂ ਦੱਸੂਗਾ। ਅਜੇ ਤੂੰ ਮੇਰੇ ਲਈ ਪੁਰਾਣੀ ਖੀਰ ਬਣਾ, ਜੋ ਤੂੰ ਹਰ ਸਾਲ ਬਣਾਉਂਦੀ। ਸ਼ਾਮ ਨੂੰ ਜਿੱਦਾਂ ਹੀ ਹਰਦੇਵ ਦਫ਼ਤਰੋਂ ਘਰ ਆਇਆ ਤਾਂ ਸੋਫੇ ਤੇ ਬੈਠ ਗਿਆ ਸੀ। ਗੁਰਦਿਆਲ ਆਪਣੇ ਪੁਰਾਣੇ ਅੰਦਾਜ਼ ਵਿੱਚ ਬੈਠਾ ਸੀ। ਹਰਦੇਵ ਕਹਿਣ ਲੱਗਾ, ਬਾਪੂ ਜੀ, ਹਜੇ ਕੋਈ ਨਾ ਕੋਈ ਘਰ ਵਿੱਚ ਆਉਂਦਾ ਰਹਿੰਦਾ ਹੈ, ਤੁਸੀਂ ਇੱਥੇ ਕੀ ਕਰ ਰਹੇ ਹੋ? ਆਪਣੇ ਕਮਰੇ ਵਿੱਚ ਜਾ ਕੇ ਬੈਠ ਜਾਓ। ਉਹ ਕਹਿਣ ਲੱਗਾ ਕਿ ਇਹ ਘਰ ਮੇਰਾ ਹੈ, ਇਹ ਸੋਫੇ ਮੇਰੇ ਆ। ਕੀ ਤੂੰ ਮੈਨੂੰ ਦੱਸੇਂਗਾ ਮੈਨੂੰ ਕਿੰਨਾ ਖਾਣਾ ਚਾਹੀਦਾ ਤੇ ਕਿੱਥੇ ਬੈਠਣਾ ਚਾਹੀਦਾ? ਉਦੋਂ ਹੀ ਸੁਖਜੀਤ ਕਮਰੇ ਵਿੱਚੋਂ ਬਾਹਰ ਆਈ ਤੇ ਕਹਿਣ ਲੱਗੀ, ਕੀ ਗੱਲ ਬਾਪੂ ਜੀ, ਦੋ ਦਿਨ ਤੋਂ ਤੁਸੀਂ ਰੰਗ ਬਦਲੇ ਹੋਏ ਆ, ਕੁਝ ਤਾਂ ਆਪਣੀ ਉਮਰ ਦਾ ਲਿਹਾਜ਼ ਕਰੋ, ਬੱਚੇ ਦੇਖਣਗੇ ਤਾਂ ਕੀ ਸਿੱਖਣਗੇ? ਗੁਰਦਿਆਲ ਹੱਸ ਕੇ ਕਹਿਣ ਲੱਗਾ, ਅੱਜ ਤੱਕ ਮੈਂ ਆਪਣੇ ਮੁੰਡੇ ਦੇ ਸਾਹਮਣੇ ਇੱਕ ਆਗਿਆਕਾਰੀ ਮੁੰਡਾ ਤੇ ਸੰਸਕਾਰੀ ਘਰ ਵਾਲਾ ਤੇ ਪਿਓ ਬਣ ਕੇ ਰਿਹਾ। ਜਦ ਮੇਰੀ ਔਲਾਦ ਏਦਾਂ ਦੀ ਬਣੀ ਆ ਤਾਂ ਤੁਹਾਡੀ ਔਲਾਦ ਕਿੱਦਾਂ ਦੀ ਬਣੂਗੀ, ਇਹਦੇ ਵਿੱਚ ਦੀ ਕੋਈ ਗਰੰਟੀ ਨਹੀਂ ਲੈ ਸਕਦਾ। ਮਨਜੀਤ ਨੇ ਗੁਰਦਿਆਲ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਅੱਜ ਉਹ ਰੁਕਣ ਵਾਲਾ ਨਹੀਂ ਸੀ। ਉਹਨੇ ਕਿਹਾ ਕਿ ਮੈਂ ਬਹੁਤ ਹੀ ਕੋਸ਼ਿਸ਼ ਕੀਤੀ ਸੀ ਕਿ ਪਿਓ ਪੁੱਤ ਦੇ ਵਿੱਚ ਚੰਗਾ ਰਿਸ਼ਤਾ ਬਣਾਉਣ ਦੀ, ਪਰ ਜਿਹਦੇ ਲਈ ਅੱਜ ਤੱਕ ਆਪਣੀਆਂ ਇੱਛਾ ਨੂੰ ਮਾਰਦਾ ਆਇਆ, ਉਹ ਅੱਜ ਸਾਡੀਆਂ ਰੋਟੀਆਂ ਗਿਣਦਾ ਹੈ। ਜਿਸ ਮਾਂ ਦਾ ਦਿਲ ਮੁੰਡੇ ਦੇ ਪਸੀਨੇ ਨੂੰ ਪੂੰਝਦਾ ਸੀ, ਅੱਜ ਉਸ ਮਾਂ ਦਾ ਦਿਲ ਹੰਝੂਆਂ ਨਾਲ ਭਰਿਆ ਦੇਖਦਾ ਹਾਂ। ਮੁੰਡੇ ਨੂੰ ਅਹਿਸਾਸ ਤੱਕ ਨਹੀਂ ਹੁੰਦਾ। ਬਹੁਤ ਬਣ ਲਿਆ ਚੰਗਾ ਪਿਓ, ਅੱਜ ਚੰਗਾ ਘਰ ਵਾਲਾ ਹੋਣ ਦੀ ਇੱਛਾ ਰੱਖਦਾ ਹਾਂ। ਹਰਦੇਵ ਕਹਿਣ ਲੱਗਾ, ਘੁਮਾ ਕੇ ਕਿਉਂ ਗੱਲ ਕਰਦੇ ਹੋ, ਸਾਫ਼-ਸਾਫ਼ ਕਹਿ ਦਿਓ ਕੀ ਕਹਿਣਾ ਚਾਹੁੰਦੇ ਹੋ? ਤਾਂ ਗੁਰਦਿਆਲ ਕਹਿਣ ਲੱਗਾ, ਜੇ ਸਿੱਧੇ ਸਿੱਧੇ ਸੁਣਨਾ ਚਾਹੁੰਦਾ ਹਾਂ ਤਾਂ ਇਹ ਘਰ ਮੇਰਾ, ਉੱਪਰ ਵਾਲੇ ਦੋਨੇ ਕਮਰਿਆਂ ਦਾ ਇਸਤੇਮਾਲ ਤੂੰ ਕਰ ਸਕਦਾ, ਜਿਹਦੇ ਲਈ ਤੈਨੂੰ ਜਾਂ ਤਾਂ ਮੈਨੂੰ ਵੀਹ ਹਜ਼ਾਰ ਰੁਪਏ ਦੇਣੇ ਹੋਣਗੇ ਜਾਂ ਫਿਰ ਘਰ ਖਰਚ ਤੇ ਤੇਰੀ ਰਸੋਈ ਦਾ ਕੰਮ ਤੇਰੀ ਘਰਵਾਲੀ ਦੇਖੂਗੀ। ਤੇਰੀ ਮਾਂ ਦਾ ਘਰ ਕੋਈ ਕੰਮ ਨਹੀਂ ਹੋਊਗਾ। ਜੇ ਤੈਨੂੰ ਮਨਜ਼ੂਰ ਹੈ ਤਾਂ ਤੂੰ ਇੱਥੇ ਰਹਿ ਸਕਦਾ, ਨਹੀਂ ਤਾਂ ਦਰਵਾਜ਼ਾ ਸਾਹਮਣੇ ਹੈ। ਹੈਰਾਨੀ ਨਾਲ ਸਾਰੇ ਗੁਰਦਿਆਲ ਵੱਲ ਦੇਖੀ ਜਾਂਦੇ ਸੀ। ਗੁਰਦਿਆਲ ਮਨਜੀਤ ਨੂੰ ਕਹਿਣ ਲੱਗਾ ਕਿ ਮਨਜੀਤ, ਖੀਰ ਬਣਾਈ ਹੈ ਕਿ ਨਹੀਂ? ਅੱਜ ਦਾ ਦਿਨ ਮੈਂ ਜ਼ਿੰਦਗੀ ਵਿੱਚ ਨਹੀਂ ਭੁੱਲਣਾ ਚਾਹੁੰਦਾ। ਤੂੰ ਉੱਦਾਂ ਦੀ ਖੀਰ ਬਣਾ ਕੇ ਮਜ਼ਾ ਆ ਜਾਵੇਗਾ, ਕਿਉਂਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਇਹ ਸਬਕ ਮੈਨੂੰ ਜ਼ਿੰਦਗੀ ਦੇ ਤੀਸਰੇ ਪਹਿਰ ਵਿੱਚ ਸਿੱਖਣਾ ਤੇ ਸਿਖਾਉਣਾ ਪਿਆ, ਇਹ ਮੈਂ ਸੋਚਿਆ ਨਹੀਂ ਸੀ। ਮਨਜੀਤ ਨੇ ਚੁੱਪਚਾਪ ਖੀਰ ਵਾਲੀ ਕੌਲੀ ਅੱਗੇ ਕਰ ਦਿੱਤੀ। ਗੁਰਦਿਆਲ ਨੇ ਇੱਕ ਚਮਚਾ ਖਾਧਾ ਤੇ ਕਹਿਣ ਲੱਗਾ, ਸਵਾਦ ਆ ਗਿਆ, ਆਪਣੀ ਮਿਹਨਤ ਦੀ ਖਾਊਂਗਾ, ਕਿਸੇ ਨੂੰ ਹੁਣ ਰੋਟੀਆਂ ਗਿਣਨ ਨਹੀਂ ਦੇਊਂਗਾ। ਹਰਦੇਵ ਤੇ ਸੁਖਜੀਤ ਚੁੱਪਚਾਪ ਕਮਰੇ ਵਿੱਚ ਚਲੇ ਗਈ। ਸੁਖਜੀਤ ਕਹਿਣ ਲੱਗੀ, ਮੈਂ ਨਹੀਂ ਰਹਿਣਾ ਇਸ ਘਰ ਵਿੱਚ, ਚਲੋ ਦੂਸਰੀ ਥਾਂ ਤੇ ਰਹਿੰਦੇ ਹਾਂ। ਹਰਦੇਵ ਕਹਿਣ ਲੱਗਾ, ਕਿੰਨੀ ਮਹਿੰਗਾਈ ਹੈ, ਤੈਨੂੰ ਪਤਾ ਨਾ ਘਰ ਦਾ ਕਿਰਾਇਆ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ, ਉੱਪਰੋਂ ਰਾਸ਼ਨ ਪਾਣੀ ਦਾ ਕਿੱਦਾਂ ਸਾਰਾਂਗੇ? ਘਰ ਵਿੱਚ ਘੱਟੋ ਘੱਟ ਚੌਲ ਤੇ ਆਟਾ ਆਉਂਦਾ ਹੈ ਤਾਂ ਕਿਰਾਇਆ ਵੀ ਦੇਣਾ ਨਹੀਂ ਪੈਂਦਾ। ਜੋ ਬਾਪੂ ਜੀ ਨੇ ਕਿਹਾ ਉਦਾਂ ਹੀ ਹੋਊਗਾ। ਜੇ ਤੂੰ ਪਹਿਲਾਂ ਹੀ ਸੰਭਾਲ ਲਿਆ ਹੁੰਦਾ ਤਾਂ ਅੱਜ ਇਹ ਦਿਨ ਦੇਖਣਾ ਨਹੀਂ ਪੈਣਾ ਸੀ। ਹੁਣ ਸੁਖਜੀਤ ਘਰ ਦਾ ਕੰਮ ਕਰਦੀ ਸੀ ਤੇ ਗੁਰਦਿਆਲ ਰੋਹਬ ਨਾਲ ਖਾਂਦਾ ਸੀ ਤੇ ਪੋਤੀ ਨੂੰ ਵੀ ਖਵਾਉਂਦਾ ਸੀ ਤੇ ਹਮੇਸ਼ਾ ਮਨਜੀਤ ਨੂੰ ਕਹਿੰਦਾ ਸੀ, ਜਿੰਨਾ ਤੇਰੇ ਤੋਂ ਹੁੰਦਾ ਹੈ ਕਰ ਲਿਆ ਕਰ, ਹੁਣ ਆਪਣੇ ਲਈ ਜਿੰਨਾ ਸੀਗਾ ਕਰ ਲਿਆ, ਪਤਾ ਨਹੀਂ ਕਦੋਂ ਆਵਾਜ਼ ਪੈ ਜਾਏ, ਤੂੰ ਭੁੱਖੀ ਹੀ ਤੁਰ ਜਾਵੇਂਗੀ। ਮਨਜੀਤ ਸੋਚਣ ਲੱਗੀ ਕਿ ਇਹ ਤਾਂ ਸੱਚ ਹੀ ਕਹਿੰਦੇ ਆ, ਕਿੰਨਾ ਕੁਝ ਮੁੰਡੇ ਲਈ ਕੀਤਾ ਪਰ ਉਹਨੇ ਬਦਲੇ ਵਿੱਚ ਕੀ ਕੀਤਾ? ਗੁਰਦਿਆਲ ਨੇ ਆਪਣੀ ਅੱਧੀ ਜਾਇਦਾਦ ਬੁੱਢੇ ਲੋਕਾਂ ਦੇ ਨਾਮ ਕਰ ਦਿੱਤੀ ਤੇ ਅੱਧੀ ਆਪਣੀ ਪੋਤੀ ਦੇ ਨਾਮ ਕਰ ਦਿੱਤੀ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਪੜ੍ਹਾਈ ਲਿਖਾਈ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਨੂੰਹ ਪੁੱਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਗੁਰਦੇਵ ਨੇ ਗੁਰਦਿਆਲ ਨੇ ਜੋ ਕਰਨਾ ਸੀ ਉਹ ਕਰ ਦਿੱਤਾ। ਹੁਣ ਉਹਨੂੰ ਫਿਕਰ ਦੀ ਕੋਈ ਲੋੜ ਨਹੀਂ ਸੀ। ਦੋਸਤੋ, ਇਹ ਜਵਾਨ ਭੁੱਲ ਜਾਂਦੇ ਆ ਕਿ ਜਿੱਥੇ ਅੱਜ ਉਹਨਾਂ ਦੇ ਮਾਂ-ਪਿਓ ਆ, ਕੱਲ੍ਹ ਉਹਨਾਂ ਦੀ ਥਾਂ ਉਹਨਾਂ ਨੇ ਵੀ ਜਾਣਾ ਹੈ ਤੇ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ। ਜੋ ਮਾਂ-ਪਿਓ ਆਪਣੀਆਂ ਇੱਛਾ ਛੱਡ ਕੇ ਸਾਡੀਆਂ ਇੱਛਾ ਪੂਰੀਆਂ ਕਰਦੇ ਆ, ਉਹਨਾਂ ਨੂੰ ਕਦੇ ਵੀ ਨਹੀਂ ਛੱਡਣਾ ਚਾਹੀਦਾ। ਬਿਰਧ ਆਸ਼ਰਮ ਬੰਦ ਕਰਨੇ ਚਾਹੀਦੇ ਹਨ, ਕਿਉਂਕਿ ਸਾਨੂੰ ਆਪਣੇ ਮਾਂ-ਪਿਓ ਦੀ ਸੇਵਾ ਆਪ ਕਰਨਾ ਚਾਹੀਦਾ ਹੈ। ਬੜਾ ਕਹਾਣੀ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ।